ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਵੱਡਾ ਫੈਸਲਾ ਲਿਆ। ਤੁਹਾਨੂੰ ਦੱਸ ਦਈਏ, ਭਾਰਤ ਤੋਂ ਆਯਾਤ ਹੋਣ ਵਾਲੇ ਸਮਾਨ ਤੇ ਪੱਚੀ ਪ੍ਰਤੀਸ਼ਤ ਟੈਰਿਫ ਲਾਉਣ ਦਾ ਆਦੇਸ਼ ਜਾਰੀ ਕਰ ਦਿੱਤਾ ਗਿਆ ਤੇ ਡੋਨਲਡ ਟਰੰਪ ਸਿਰਫ ਇੱਥੇ ਹੀ ਨਹੀਂ ਰੁਕੇ, ਬਲਕਿ ਪੱਚੀ ਪ੍ਰਤੀਸ਼ਤ ਟੈਰਿਫ ਦੇ ਨਾਲ-ਨਾਲ ਪੈਨਲਟੀ ਦਾ ਵੀ ਆਦੇਸ਼ ਜਾਰੀ ਕਰ ਦਿੱਤਾ ਹੈ। ਤੇ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਭਾਰਤ ਅਤੇ ਅਮਰੀਕਾ ਦੇ ਵਪਾਰਕ ਸਮਝੌਤੇ ਵਿੱਚ ਅਸਹਿਮਤੀ ਹੋਣ ਕਰਕੇ ਡੋਨਲਡ ਟਰੰਪ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ ਥ੍ਰੈਡਸ ਤੇ ਇਹ ਆਦੇਸ਼ ਜਾਰੀ ਕਰ ਦਿੱਤਾ ਗਿਆ ਹੈ ਕਿ ਹੁਣ ਭਾਰਤ ਤੇ ਪੱਚੀ ਪ੍ਰਤੀਸ਼ਤ ਦਾ ਟੈਰਿਫ ਲਾਗੂ ਕਰ ਦਿੱਤਾ ਜਾਵੇਗਾ ਤੇ ਖਾਸ ਤੌਰ ਤੇ ਵਪਾਰੀਆਂ ਨੂੰ ਇਸ ਗੱਲ ਕਰਕੇ ਬਹੁਤ ਵੱਡਾ ਝਟਕਾ ਲੱਗਿਆ। ਤੇ ਹੁਣ ਅਸੀਂ ਗੱਲ ਕਰਾਂਗੇ ਭਾਰਤੀ ਵਪਾਰ ਮੰਡਲ ਦੇ ਪ੍ਰਧਾਨ ਸ਼੍ਰੀ ਵਿਨੋਦ ਭਾਰਤੀ ਜੀ ਨਾਲ, ਜੋ ਕਿ ਸਾਨੂੰ ਦੱਸਣਗੇ ਕਿ ਇਸ ਵੇਲੇ ਵਪਾਰੀਆਂ ਦਾ ਕੀ ਹਾਲ ਹੈ ਤੇ ਇਸ ਆਦੇਸ਼ ਕਰਕੇ ਉਹਨਾਂ ਨੂੰ ਕਿੰਨੀ ਕੁ ਜਿਹੜੀ ਸਮੱਸਿਆਵਾਂ ਨੇ ਉਹਨਾਂ ਦਾ ਸਾਹਮਣਾ ਕਰਨਾ ਪਵੇਗਾ। ਤੁਹਾਨੂੰ ਦੱਸ ਦਈਏ, ਡੋਨਲਡ ਟਰੰਪ ਵੱਲੋਂ ਇੱਕੋ ਦਮ ਹੀ ਇੱਕ ਵੱਡਾ ਆਦੇਸ਼ ਜਾਰੀ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ, ਕੱਲ ਇਹ ਆਦੇਸ਼ ਜਾਰੀ ਕਰ ਦਿੱਤਾ ਗਿਆ ਸੀ ਤੇ ਅੱਜ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਹੈ ਤੇ ਕੱਲ ਇੱਕ ਅਗਸਤ ਦੋ ਹਜ਼ਾਰ ਪੱਚੀ ਨੂੰ ਟੈਰਿਫ ਸਿਸਟਮ ਜਿਹੜਾ ਹੈ ਉਸ ਨੂੰ ਲਾਗੂ ਕਰ ਦਿੱਤਾ ਜਾਵੇਗਾ। ਪੱਚੀ ਪ੍ਰਤੀਸ਼ਤ ਟੈਰਿਫ ਦੇ ਨਾਲ ਪੈਨਲਟੀ ਦੇ ਆਦੇਸ਼ ਵੀ ਜਾਰੀ ਕਰ ਦਿੱਤੇ ਗਏ ਨੇ। ਹੈਲੋ, ਸਤਿ ਸ਼੍ਰੀ ਅਕਾਲ ਸਰ।
ਹੈਲੋ, ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ city home news ਤੋਂ ਗੱਲ ਕਰ ਰਹੀ ਹਾਂ।
ਹਾਂਜੀ ਹਾਂਜੀ।
ਸਰ, ਇੱਕ ਬਹੁਤ ਵੱਡਾ ਫੈਸਲਾ ਲਿਆ ਗਿਆ ਹੈ, ਕੱਲ੍ਹ ਤੋਂ ਕੀ ਕਹਿੰਦੇ ਆ ਟੈਰਿਫ ਲਾਗੂ ਹੋ ਜਾਵੇਗਾ, ਪੱਚੀ ਪ੍ਰਤੀਸ਼ਤ ਟੈਰਿਫ ਦੇ ਨਾਲ ਪੈਨਲਟੀ ਵੀ ਲਾਗੂ ਕਰ ਦਿੱਤੀ ਜਾਵੇਗੀ। ਇਸ ਤੇ ਤੁਹਾਡੀ ਕੀ ਰਾਏ ਹੈ, ਤੁਹਾਡਾ ਇਸ ਬਾਰੇ ਕੀ ਕਹਿਣਾ?
ਦੇਖੋ, ਸਾਡੇ ਕਮਰਸ ਸੈਕਟਰੀ ਮਿਸਟਰ ਰਾਜੇਸ਼ ਅਗਰਵਾਲ ਅਮਰੀਕਾ ਗਏ ਹੋਏ ਸੀ ਇਸੇ ਇਸੇ ਮੈਟਰ ਨੂੰ ਸੋਲਵ ਕਰਨ ਲਈ।
ਹਾਂਜੀ। ਹੂੰ
ਤਾਂ ਉਹ ਉਹਨਾਂ ਦਾ ਅਮਰੀਕਾ ਦਾ ਇੰਡੋਨੇਸ਼ੀਆ ਨਾਲ ਕੋਈ ਕੰਪਰੋਮਾਈਜ਼ ਹੋਇਆ ਸੀਗਾ ਕਿ ਜਿਹੜਾ ਇੰਡੋਨੇਸ਼ੀਆ ਤੋਂ ਮਾਲ ਅਮਰੀਕਾ ਆਏਗਾ, ਉੱਨੀ ਪੁਆਇੰਟ ਕੁਛ ਉਹਨੂੰ ਟੈਰਿਫ ਲੱਗੇਗਾ ਤੇ ਜਿਹੜਾ ਅਮਰੀਕਾ ਤੋਂ ਉੱਥੇ ਜਾਏਗਾ ਉਹ ਫ੍ਰੀ ਹੋਏਗਾ।
ਹੂੰ
ਤਾਂ ਉਸੇ ਰੋਸ਼ਨੀ 'ਚ ਹੀ ਸਾਡੇ ਵੀ ਜਿਹੜਾ ਕਮਰਸ ਸੈਕਟਰੀ ਸੀ, ਉਹ ਕੱਲ ਸ਼ਾਮ ਤੱਕ ਤਾਂ ਇਹ ਲੱਗ ਰਿਹਾ ਸੀ ਵੀ ਸਾਡੇ ਉੱਤੇ ਟੈਰਿਫ ਨਹੀਂ ਲੱਗੇਗਾ, ਲੇਕਿਨ ਕੱਲ ਰਾਤ ਨੂੰ ਹੀ ਜਿਹੜਾ ਉਹ ਇੱਕ ਅਚਾਨਕ ਅਮਰੀਕਨ ਰਾਸ਼ਟਰਪਤੀ ਮਿਸਟਰ ਟਰੰਪ ਨੇ ਅਨਾਉਂਸ ਕਰਤਾ ਕਿ ਪੱਚੀ ਪਰਸੈਂਟ ਟੈਰਿਫ ਲੱਗੇਗਾ ਇੰਡੀਆ ਦਾ ਔਰ ਨਾਲ ਪੈਨਲਟੀ ਲੱਗੇਗੀ।
ਹੂੰ ਹਾਂਜੀ ਹਾਂਜੀ। ਹੂੰ ਹੂੰ ਬਿਲਕੁਲ।
ਉਹਦੇ ਨਾਲ ਕੀ ਹੋਏਗਾ ਕਿ ਜਿਹੜੀ ਸਾਡੀ ਐਗਰੀਕਲਚਰ ਪ੍ਰੋਡਕਟ ਹੈ, ਜਦੋਂ ਉਧਰ ਜਾਂਦੀ ਸੀ ਤਾਂ ਅਸੀਂ ਚਾਰਜ ਕਰਦੇ ਸੀ ਸੈਂਤੀ ਪੁਆਇੰਟ ਤਿੰਨ ਪਰਸੈਂਟ,
ਹੂੰ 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 ਹੂੰ
ਤੇ ਜਿਹੜੀ ਅਮਰੀਕਾ ਸਾਨੂੰ ਭੇਜਦਾ ਸੀਗਾ ਜਿਹੜੀਆਂ ਚੀਜ਼ਾਂ, ਉਹਨਾਂ ਤੇ ਸੀ ਪੰਜ ਪੁਆਇੰਟ ਤਿੰਨ ਪਰਸੈਂਟ।
ਹਾਂਜੀ।
ਤਾਂ ਉਸੇ ਮੈਨੂੰ ਲੱਗਦਾ ਵੀ ਸ਼ਾਇਦ ਅਮਰੀਕਾ ਨੇ ਇਸੇ ਚੀਜ਼ ਦੀ ਰੋਸ਼ਨੀ 'ਚ ਇਹ ਜਿਹੜਾ ਪੱਚੀ ਪਰਸੈਂਟ ਟੈਰਿਫ ਲਾਤਾ ਔਰ ਨਾਲ ਪੈਨਲਟੀ ਲਾਤੀ ਹੈ।
ਹੂੰ।
ਉਹਦੇ ਨਾਲ ਸਾਡੀ ਜਿਹੜੀ ਹੌਜ਼ਰੀ ਪ੍ਰੋਡਕਟ ਹੈ, ਉਹਨੂੰ ਬੜਾ ਅਸਰ ਪਏਗਾ।
ਹਾਂਜੀ ਹਾਂਜੀ।
ਸਾਡੀ ਐਗਰੀਕਲਚਰ ਪ੍ਰੋਡਕਟ ਨੂੰ ਵੀ ਬਹੁਤ ਜਿਹੜੀਆਂ ਉੱਧਰ ਜਾਂਦੀਆਂ ਨੇ, ਜਿਵੇਂ ਚਾਵਲ ਜਾਂਦਾ ਉੱਧਰ ਔਰ ਕਾਲੀ ਮਿਰਚ ਹੈ, ਔਰ ਉੱਧਰੋਂ ਸਾਨੂੰ ਡਰਾਈ ਫਰੂਟ ਆਉਂਦਾ ਹੈ।
ਹੂੰ ਹੂੰ। ਹਾਂਜੀ ਹਾਂਜੀ। ਹੂੰ ਹੂੰ ਬਿਲਕੁਲ।
ਤੇ ਉਹ ਫਿਰ ਉਹ ਫਿਰ ਇਸ ਕਰਕੇ ਸਾਨੂੰ ਇਹ ਜਿਹੜਾ ਸਾਡੀ ਇਕਨੋਮੀ ਨੂੰ ਬੜਾ ਫਰਕ ਪਏਗਾ, ਅਮਰੀਕਾ ਨੂੰ ਤਾਂ ਕੋਈ ਬਹੁਤਾ ਫਰਕ ਪੈਣ ਵਾਲਾ ਨਹੀਂ ਹੈ।
ਬਿਲਕੁਲ ਬਿਲਕੁਲ।
ਹੁਣ ਸਾਡੀ ਸਾਡੀ ਜਿਹੜੀ ਸਰਕਾਰ ਹੈ, ਕੇਂਦਰ ਸਰਕਾਰ, ਜਿਹੜੀ ਉਹਦੀ ਢੁਲਮੁਲ ਨੀਤੀਆਂ ਨੇ,
ਹਾਂਜੀ। ਹੂੰ ਹੂੰ। ਹਾਂਜੀ।
ਉਹਦਾ ਦੇਸ਼ ਨੂੰ ਤੇ ਦੇਸ਼ ਵਾਸੀਆਂ ਨੂੰ ਬਹੁਤ ਨੁਕਸਾਨ ਹੋਇਆ,
ਹੂੰ ਹੂੰ।
ਕਿਉਂਕਿ ਇਹਨਾਂ ਨੇ ਕਦੀ ਵੀ ਸਟਰੋਂਗਲੀ ਟਰੰਪ ਦੀਆਂ ਸਟੇਟਮੈਂਟਸ ਦੇ ਖਿਲਾਫ ਸਟੈਂਡ ਨਹੀਂ ਲਿੱਤਾ, ਜਿਹਦੇ ਕਰਕੇ ਅਗਲੇ ਮਹਿਸੂਸ ਕਰਦੇ ਵੀ ਇਹਨਾਂ ਦੀ ਕਮਜ਼ੋਰੀਆਂ ਦਾ ਫਾਇਦਾ ਉਠਾਇਆ ਜਾਵੇ।
ਹੂੰ ਹੂੰ।
ਕੱਲ ਤੁਹਾਨੂੰ ਪਤਾ ਹੀ ਹੈ, ਪਾਰਲੀਮੈਂਟ ਦੇ ਵਿੱਚ ਵੀ ਬਾਰ-ਬਾਰ ਇਹ ਗੱਲ ਉੱਠੀ ਕਿ ਟਰੰਪ ਨੇ ਬੱਤੀ ਵਾਰ ਕਹਿਤਾ ਕਿ ਮੈਂ ਸੀਜ਼ ਫਾਇਰ ਕਰਾਇਆ, ਮੈਂ ਸੀਜ਼ ਫਾਇਰ ਕਰਾਇਆ, ਸੀਜ਼ ਫਾਇਰ ਕਰਾਇਆ, ਔਰ ਇੱਕ ਵਾਰੀ ਵੀ ਸਾਡੇ ਪ੍ਰਧਾਨ ਮੰਤਰੀ ਨੇ ਉਹਦਾ ਨਾਂ ਲੈ ਕੇ ਇਹ ਨਹੀਂ ਕਿਹਾ ਵੀ ਝੂਠ ਬੋਲ ਰਿਹਾ।
ਹਾਂਜੀ। ਸੀਜ਼ ਫਾਇਰ ਕਰਾਈ। ਹਾਂਜੀ ਹਾਂਜੀ। ਹੂੰ ਹੂੰ। ਬਿਲਕੁਲ।
ਤਾਂ ਇਸ ਕਰਕੇ ਇਹ ਜਿਹੜਾ ਨੁਕਸਾਨ ਹੈ, ਉਹ ਸਾਡੀ ਸਰਕਾਰ ਦੀਆਂ ਜਿਹੜੀਆਂ ਸਾਫ਼ ਤੇ ਸਪਸ਼ਟ ਨੀਤੀਆਂ ਨਾ ਹੋਣ ਕਾਰਨ,
ਹੂੰ ਹੂੰ।
ਆਪਣੇ ਆਪ ਨੂੰ ਅਮਰੀਕਾ ਦੇ ਸਾਹਮਣੇ ਦੱਬ ਕੇ ਚੱਲਣ ਨਾਲ ਸਾਡਾ ਇਹ ਨੁਕਸਾਨ ਹੋਇਆ।
ਹਾਂਜੀ, ਤੇ ਸਰ ਪੱਚੀ ਪ੍ਰਤੀਸ਼ਤ ਟੈ ਟੈ ਟੈਰਿਫ ਦੇ ਨਾਲ ਪੈਨਲਟੀ ਇਹ ਬਹੁਤ ਵੱਡਾ ਫੈਸਲਾ ਹੈ, ਤੇ ਵਪਾਰ ਤੇ ਕਿੰਨਾ ਵੱਡਾ ਅਸਰ ਇਹਦੇ ਕਰਕੇ ਪੈ ਸਕਦਾ ਹੈ?
ਦੇਖੋ, ਸਾਡੀ ਜਿਹੜੀ ਉਧਰ ਜਿਹੜੇ ਸਾਡਾ ਪ੍ਰੋਡਕਟ ਵਿਕਦਾ,
ਹੂੰ ਹੂੰ।
ਉਸ ਪ੍ਰੋਡਕਟ ਨੂੰ ਉਧਰ ਲੋਕ ਨਹੀਂ ਖਰੀਦਣਗੇ, ਕਿਉਂਕਿ ਉਧਰ ਉਹਨਾਂ ਨੂੰ ਮਹਿੰਗਾ ਪਏਗਾ ਬਨਿਸਬਤ ਕੇ ਦੂਸਰਿਆਂ ਦੇ।
ਬਿਲਕੁਲ।
ਜਿੱਦਾਂ ਇੰਡੋਨੇਸ਼ੀਆ, ਉਹਦੇ ਤੇ ਉੱਨੀ ਪੁਆਇੰਟ ਤਿੰਨ ਲਗਾਇਆ ਲਾਇਆ ਉਹਨਾਂ ਨੇ, ਸਾਡੇ ਤੇ ਪੱਚੀ ਪਰਸੈਂਟ ਲਾਤਾ, ਔਰ ਜਿਹੜੇ ਉਹਨਾਂ ਦੇ ਫੇਵਰੇਬਲ ਕੰਟਰੀਜ਼ ਹੋਣਗੇ, ਉਹਨਾਂ ਤੇ ਸਾਡੇ ਨਾਲੋਂ ਘੱਟ ਲੱਗਿਆ ਹੋਊਗਾ।
ਹਾਂਜੀ। ਹੂੰ ਹੂੰ। ਹੂੰ।
ਤਾਂ ਇਸ ਕਰਕੇ ਜਿਹੜੀ ਸਾਡੇ ਪ੍ਰੋਡਕਟ ਹੈ, ਉਧਰ ਮਹਿੰਗੇ ਹੋਣ ਕਾਰਨ ਉਹ ਨਹੀਂ ਵਿਕਣਗੇ, ਉਹਨਾਂ ਦੀ ਡਿਮਾਂਡ ਘਟ ਜਾਏਗੀ, ਸਾਡੀ ਐਕਸਪੋਰਟ ਨੂੰ ਸੈਟਬੈਕ ਲੱਗੇਗਾ।
ਹਾਂਜੀ।
ਹਾਂ, ਇਸ ਕਰਕੇ ਸਾਨੂੰ ਜਿਹੜਾ ਸਾਡਾ ਖਾਸ ਕਰ ਐਮਐਸਐਮਈ ਹੈ, ਸਮਾਲ ਸਕੇਲ ਸੈਕਟਰ ਹੈ, ਉਹਨੂੰ ਬੜਾ ਵੱਡਾ ਨੁਕਸਾਨ ਹੋਏਗਾ,
ਹੂੰ ਹੂੰ। ਹਾਂਜੀ।
ਕਿਉਂਕਿ ਉਹਨੇ ਧਮਕੀ ਦਿੱਤੀ ਹੈ ਜੀ ਤੁਸੀਂ ਰਸ਼ੀਆ ਤੋਂ ਤੇਲ ਲੈਂਦੇ ਰਹੇ, ਇਸ ਕਰਕੇ ਅਸੀਂ ਤੁਹਾਨੂੰ ਇਹ ਸਬਕ ਸਿਖਾਇਆ।
ਬਿਲਕੁਲ ਬਿਲਕੁਲ।
ਤਾਂ ਰਸ਼ੀਆ ਇੱਕ ਐਸਾ ਕੰਟਰੀ ਹੈ ਜਿਹਨੇ ਹਿੰਦੁਸਤਾਨ ਦੀ ਇਕਨੋਮੀ ਨੂੰ ਬੂਸਟ ਕੀਤਾ।
ਹੂੰ ਹੂੰ।
ਸਾਡੀ ਹੌਜ਼ਰੀ ਬੜੀ ਦੇਰ ਰਸ਼ੀਆ ਦੇ ਸਿਰ ਤੇ ਚੱਲਦੀ ਰਹੀ।
ਹਾਂਜੀ।
ਔਰ ਰਸ਼ੀਆ ਨੂੰ ਐਕਸਪੋਰਟ ਹੁੰਦੀ ਰਹੀ ਇੱਥੋਂ ਹੋਜ਼ਰੀ ਦੀ। ਸਾਡੇ ਇੱਥੇ ਕਈ ਘਰ ਐਸਟੈਬਲਿਸ਼ ਹੋਏ ਆ ਉਦੋਂ, ਖਾਸ ਕਰ ਲੁਧਿਆਣੇ ਨੂੰ ਤਾਂ ਬਹੁਤ ਫਾਇਦਾ ਹੋਇਆ ਰਸ਼ੀਆ ਦਾ।
ਹੂੰ ਹੂੰ ਹਾਂਜੀ।
ਤੇ ਅਸੀਂ ਅਸੀਂ ਰਸ਼ੀਆ ਨਾਲ ਕਿੱਦਾਂ ਸੰਬੰਧ ਤੋੜ ਸਕਦੇ ਹਾਂ? ਜਦੋਂ ਸਾਡੀ ਉੱਨੀ ਸੌ ਇਕਹੱਤਰ ਦੀ ਜੰਗ ਹੋਈ ਹੈ ਤਾਂ ਅਮਰੀਕਾ ਨੇ ਆਪਣਾ ਬੇੜਾ ਭੇਜਿਆ
ਹੂੰ ਹੂੰ
ਸਾਡੇ ਖਿਲਾਫ, ਪਾਕਿਸਤਾਨ ਦੀ ਫੇਵਰ 'ਚ।
ਹਾਂਜੀ।
ਜੇ ਉਦੋਂ ਸਾਡੀ ਜਿਹੜੀ ਇੱਜ਼ਤ ਹੈ ਉਹ ਬਚਾਈ ਰਸ਼ੀਆ ਨੇ ਉਹਦੇ ਬਰਾਬਰ ਆਪਣਾ ਬੇੜਾ ਭੇਜ ਕੇ।
ਹੂੰ
ਤਾਂ ਅਮਰੀਕਾ ਦੀ ਸ਼ੁਰੂ ਤੋਂ ਹੀ ਨੀਤੀ ਰਹੀ ਹੈ ਕਿ ਉਹ ਐਂਟੀ ਇੰਡੀਆ ਹੀ ਚੱਲਦਾ ਰਿਹਾ।
ਹੂੰ
ਸੋ ਇਸ ਲਈ ਹੁਣ ਤਾਂ ਇੰਡੀਆ ਗਵਰਨਮੈਂਟ ਨੂੰ ਵੀ ਚਾਹੀਦਾ ਕਿ ਉਹ ਅਲਰਟ ਹੋ ਕੇ ਚੱਲੇ ਤੇ ਜਿਹੜੇ ਇਹਨਾਂ ਦੇ ਇਹ ਇੱਕ ਕਿਸਮ ਦਾ ਮੈਂ ਕਹਿੰਦਾ ਕਮਰਸ਼ੀਅਲ ਅਟੈਕ ਹੈ ਇੰਡੀਆ ਤੇ, ਔਰ ਇਹਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ।
ਬਿਲਕੁਲ। ਹਾਂਜੀ।
ਸਰਕਾਰ ਨੂੰ ਐਸੀਆਂ ਪਾਲਿਸੀਆਂ ਬਣਾਉਣੀਆਂ ਚਾਹੀਦੀਆਂ। ਜੇ ਦਬ ਕੇ ਚੱਲਣਗੇ ਤਾਂ ਫਿਰ ਅਮਰੀਕਾ ਹੋਰ ਦਬਾਏਗਾ।
ਹੂੰ
ਕਿਉਂਕਿ ਮੈਨੂੰ ਯਾਦ ਹੈ ਜਦੋਂ ਇੰਦਰਾ ਜੀ ਅਮਰੀਕਾ ਗਏ ਸੀ ਤਾਂ ਰਾਸ਼ਟਰਪਤੀ ਨੇ ਉੱਥੇ, ਨਿਕਸਨ ਹੁੰਦਾ ਸੀ ਰਾਸ਼ਟਰਪਤੀ, ਉਹਨਾਂ ਨੇ ਉਹ ਜੋ ਡੈਕੋਰਮ ਸੀਗਾ ਉਹਦੇ ਮੁਤਾਬਕ ਉਹਨਾਂ ਦਾ ਉਹਨਾਂ ਨੂੰ ਰਿਸਪੈਕਟ ਨਹੀਂ ਦਿੱਤੀ, ਉਹਨਾਂ ਦਾ welcome ਨਹੀਂ ਕੀਤਾ।
ਹੂੰ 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 ਹੂੰ
ਇਮੀਡੀਏਟਲੀ ਇੰਦਰਾ ਜੀ ਵਾਪਸ ਆ ਗਏ ਸੀ।
ਹੂੰ ਹੂੰ
ਬਾਅਦ ਵਿੱਚ ਨਿਕਸਨ ਨੇ ਸੌਰੀ ਫੀਲ ਕੀਤੀ ਔਰ ਦੁਬਾਰਾ ਫੇਰ ਬੁਲਾਇਆ।
ਹਾਂਜੀ।
ਫਿਰ ਏਅਰਪੋਰਟ ਤੇ ਆਪ ਨਿਕਸਨ ਆਇਆ ਔਰ ਉਹਨੇ ਆ ਕੇ ਜਿਸ ਗੱਡੀ ਦਾ ਦਰਵਾਜ਼ਾ ਆਪ ਖੋਲਿਆ ਇੰਦਰਾ ਜੀ ਦੇ ਬੈਠਣ ਲਈ।
ਹੂੰ ਹੂੰ
ਜਦ ਤੱਕ ਇਹਨਾਂ ਨੂੰ ਅੱਖਾਂ ਨਹੀਂ ਦਿਖਾਵਾਂਗੇ, ਇਹ ਨਹੀਂ ਸੁਧਰਨਗੇ।
ਹਾਂਜੀ।
ਸੋ ਇਸ ਲਈ ਅਸੀਂ ਤਾਂ ਆਪਣੀ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਹ ਸਰਕਾਰ ਡਟ ਕੇ ਤੇ ਉਹਦਾ ਸਾਹਮਣਾ ਕਰੇ।
ਹੂੰ ਹੂੰ
ਐਵੇਂ ਜੇ ਜੇ ਕਰਨ ਨਾਲ ਤਾਂ ਅਮਰੀਕਾ ਸਿੱਧਾ ਨਹੀਂ ਹੋਏਗਾ।
ਬਿਲਕੁਲ ਸਰ, ਜਿਵੇਂ ਹੁਣ ਅਗਸਤ ਦੇ ਦੂਜੇ ਹਫ਼ਤੇ ਵਿੱਚ ਵੀ ਮਤਲਬ ਇਹ ਸੁਣਨ ਨੂੰ ਮਿਲ ਰਿਹਾ ਕਿ ਬੈਠਕ ਹੋਵੇਗੀ ਇਸ ਗੱਲ ਦੇ ਰਿਲੇਟਡ, ਇਸ ਫੈਸਲੇ ਦੇ ਉੱਪਰ ਵੀ।
ਨਹੀਂ, ਉਹਨਾਂ ਨੇ ਉਹਨਾਂ ਨੇ ਫਸਟ ਅਗਸਤ ਤੋਂ ਲਾਗੂ ਕਰਤਾ।
ਹਾਂਜੀ ਸਰ, ਕੱਲ੍ਹ ਤੋਂ।
ਟੈਰਿਫ।
ਹਾਂਜੀ ਹਾਂਜੀ।
ਹੂੰ ਹੂੰ ਹੂੰ
ਹਾਂਜੀ, ਕੱਲ੍ਹ ਤੋਂ ਲਾਗੂ ਹੋਣ ਜਾ ਰਿਹਾ ਤੇ ਇੱਕ ਇੱਕੋ ਦਮ ਝਟਕਾ ਅਮੈਰੀਕਾ ਵੱਲੋਂ ਦਿੱਤਾ ਗਿਆ ਭਾਰਤੀ ਵਪਾਰੀਆਂ ਨੂੰ।
ਹੂੰ ਹੂੰ। ਨਹੀਂ, ਉਹਨੇ ਤਾਂ ਝਟਕੇ ਸਾਨੂੰ ਕਈ ਦਿੱਤੇ ਆ।
ਹਾਂਜੀ।
ਸਾਡੇ ਸਾਡੇ ਅਗੇਂਸਟ ਪਾਕਿਸਤਾਨ ਹੈ ਔਰ ਉਹ ਬਾਰ-ਬਾਰ ਇਹ ਕਹਿ ਰਿਹਾ ਕਿ ਮੈਂ ਇਹਨਾਂ ਨੂੰ ਵਪਾਰ ਦੀ ਧਮਕੀ ਦਿੱਤੀ ਸੀ ਤੇ ਤਾਂ ਇਹਨਾਂ ਨੇ ਸੀਜ਼ ਫਾਇਰ ਕੀਤਾ।
ਬਿਲਕੁਲ। ਹੂੰ
ਐਡਾ ਕਿਹੜਾ ਸਾਡਾ ਵਪਾਰ ਜਿਹੜਾ ਸੀ ਪਾਕਿਸਤਾਨ ਨਾਲ ਹੋ ਰਿਹਾ ਸੀ ਜਾਂ ਅਮਰੀਕਾ ਨਾਲ ਹੋ ਰਿਹਾ ਸੀ? ਤਾਂ ਫਿਰ ਉਹਨੇ ਪਾਕਿਸਤਾਨ ਦੇ ਜਿਹੜਾ ਡਿਫੈਂਸ ਦਾ ਉਹਨਾਂ ਦਾ ਚੀਫ ਹੈ, ਮਿਲਟਰੀ ਚੀਫ, ਉਹਨੂੰ ਵਾਈਟ ਹਾਊਸ ਬੁਲਾ ਕੇ ਖਾਣਾ ਖਵਾਇਆ
ਹਾਂਜੀ। ਹੂੰ ਹੂੰ ਹਾਂਜੀ ਬਿਲਕੁਲ।
ਔਰ ਉਹਨੂੰ ਬੂਸਟ ਕੀਤਾ। ਔਰ ਜਿਹੜਾ I S I the chief ਹੈ ਆਸਿਮ ਮਲਿਕ, ਉਹ ਵੀ ਉੱਥੇ ਨਾਲ ਸੀ ਜਦੋਂ ਖਾਣਾ ਖਵਾਇਆ ਔਰ ਉਹਨਾਂ ਨੂੰ I M F ਤੋਂ ਲੋਨ ਦਿਲਵਾਇਆ।
ਹੂੰ ਹਾਂ ਹੂੰ ਹੂੰ
ਯੂਨੈਸਕੋ 'ਚ ਜਿਹੜਾ ਐਂਟੀ ਟੈਰਰਿਸਟ ਕਮੇਟੀ ਬਣੀ ਸੀਗੀ, ਉਹਦਾ ਵਾਈਸ ਪ੍ਰੈਜ਼ੀਡੈਂਟ ਬਣਵਾਤਾ, ਜਦ ਕਿ ਟੈਰਰਿਜ਼ਮ ਦੀ ਫੈਕਟਰੀ ਹੈ ਪਾਕਿਸਤਾਨ।
ਹੂੰ ਹੂੰ ਬਿਲਕੁਲ ਬਿਲਕੁਲ।
ਉਹ ਤਾਂ ਪੈਰ ਪੈਰ ਤੇ ਇੰਡੀਆ ਨੂੰ ਡੀਗ੍ਰੇਡ ਕਰ ਰਿਹਾ, ਪੈਰ ਪੈਰ ਤੇ ਇੰਡੀਆ ਦੀ ਪੋਜੀਸ਼ਨ ਖਰਾਬ ਕਰ ਰਿਹਾ ਇੰਟਰਨੈਸ਼ਨਲ ਲੈਵਲ ਤੇ। ਕਰਕੇ ਸਾਡੇ ਪ੍ਰਧਾਨ ਮੰਤਰੀ ਜੀ ਕਹਿੰਦੇ ਆ, ਅਬ ਕੀ ਬਾਰ ਟਰੰਪ ਸਰਕਾਰ।
ਹਾਂਜੀ। ਹੂੰ।
ਤਾਂ ਇਹ ਉਹਨਾਂ ਨੂੰ ਪਤਾ ਵੀ ਇਹ ਝੁਕ, ਜਿੰਨਾ ਮਰਜ਼ੀ ਇਹਨਾਂ ਨੂੰ ਝੁਕਾ ਲਓ, ਇਹ ਝੁਕਣਗੇ।
ਹੂੰ ਹੂੰ
ਤਾਂ ਇਸ ਕਰਕੇ ਉਹ ਆਪਣੀਆਂ ਪਾਲਿਸੀਆਂ ਜਿਹੜੀਆਂ ਇੰਡੀਆ ਦੇ ਖਿਲਾਫ ਬਣਾ ਰਹੇ ਨੇ।
ਹਾਂਜੀ।
ਸੋ ਇੰਡੀਆ 'ਚ ਰਹਿਣ ਵਾਲਾ ਭਾਰਤ ਭਾਰਤ ਦਾ ਹਰ ਨਾਗਰਿਕ ਇਹ ਚਾਹੇਗਾ ਕਿ ਵੀ ਅਮਰੀਕਾ ਨੂੰ ਇਸ ਗੱਲ ਲਈ ਸਬਕ ਸਿਖਾਇਆ ਜਾਵੇ।
ਹੂੰ ਹੂੰ
ਸਾਡੇ ਜਿਹੜੇ ਬੱਚੇ ਉੱਧਰ ਗਏ ਸੀ, ਜਿਨ੍ਹਾਂ ਦੇ ਵੈਲਿਡ ਡਾਕੂਮੈਂਟਸ ਵੀ ਸੀ, ਉਹਨਾਂ ਨੂੰ ਇੱਕ ਹੱਥਕੜੀਆਂ ਲਾ ਕੇ ਜਹਾਜ਼ 'ਚ ਭੇਜਿਆ ਗਿਆ।
ਬਿਲਕੁਲ। ਹੂੰ ਹੂੰ
ਇੱਥੇ ਪਤਾ ਲੱਗਦਾ ਵੀ ਟਰੰਪ ਦਾ ਐਟੀਟਿਊਡ ਕੀ ਹੈ ਇੰਡੀਆ ਬਾਰੇ, ਇੰਡੀਅਨਸ ਬਾਰੇ। ਤਾਂ ਹਜੇ ਵੀ ਜੇ ਸਰਕਾਰ ਨਹੀਂ ਸਮਝੇਗੀ ਤਾਂ ਮਾੜੀ ਗੱਲ ਹੈ।
ਹਾਂਜੀ। ਹੂੰ। ਬਿਲਕੁਲ। ਹਾਂਜੀ, ਧੰਨਵਾਦ sir.
Thank you, okay.
ਹਾਂਜੀ। ਤੇ ਟਰੰਪ ਸਰਕਾਰ ਇੱਕ ਪਾਸੇ ਦਾਅਵਾ ਕਰਦੀ ਹੈ ਵੀ ਉਹ ਭਾਰਤ ਦੇ ਦੋਸਤ ਹਨ ਤੇ ਭਾਰਤ ਨੂੰ ਕਦੇ ਵੀ ਨੀਵਾਂ ਨਹੀਂ ਪੈਣ ਦੇਣਗੇ, ਦੂਜੇ ਪਾਸੇ ਉਹਨਾਂ ਨੇ ਪੱਚੀ ਪ੍ਰਤੀਸ਼ਤ ਟੈਰਿਫ ਦੇ ਨਾਲ ਪੈਨਲਟੀ ਵੀ ਲਾਗੂ ਕਰ ਦਿੱਤੀ ਹੈ। ਤੁਸੀਂ ਆਪਣੀ ਰਾਏ ਸਾਡੇ ਨਾਲ ਕਮੈਂਟਸ ਵਿੱਚ ਜ਼ਰੂਰ ਸਾਂਝੀ ਕਰਿਓ ਤੇ ਇਦਾਂ ਦੇ ਅਪਡੇਟਸ ਲਈ ਵੇਖਦੇ ਰਹੋ city home news.